ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ duniya crime di, crime ਦੇ ਨਾਲ ਰਿਲੇਟਡ ਕਹਾਣੀਆਂ। ਤੇ ਇਹ ਇੱਕ ਬਹੁਤ ਵੱਡੀ ਨਿਊਜ਼ ਆ ਤੇ ਇੱਕ ਚੰਗੀ ਨਿਊਜ਼ ਆ। ਨਾਰਮਲ 'ਚ ਤਾਂ ਆਪਾਂ crime ਦੀਆਂ ਹੀ ਗੱਲਾਂ ਕਰਦੇ ਰਹਿੰਦੇ ਆ, ਪਰ ਉਹੀ ਆ ਕਿ crime ਨਾਲ ਰਿਲੇਟਡ ਚੈਨਲ ਦੇ ਉੱਪਰ ਇਹ ਇੱਕ ਜਿਹੜੀ ਖਬਰ ਆਈ ਆ, ਇਹਨੂੰ ਇੱਕ ਬਹੁਤ ਹੀ, ਮੈਂ ਨਿੱਜੀ ਤੌਰ ਤੇ ਸਮਝਦਾ ਕਿ ਬਹੁਤ ਹੀ ਵੱਡੀ ਤੇ ਬਹੁਤ ਵਧੀਆ ਖਬਰ ਹੈਗੀ ਆ ਇਹ। ਸੁਪਰੀਮ ਕੋਰਟ ਦਾ ਕੱਲ੍ਹ ਇੱਕ ਫੈਸਲਾ ਆਇਆ ਤੇ ਕਿਸ ਚੀਜ਼ ਬਾਰੇ ਆਇਆ? ਉਹ ਆਇਆ ਪੋਰਨੋਗ੍ਰਾਫੀ ਦੇ ਉੱਪਰ, ਜਿਹੜੀਆਂ ਅਸ਼ਲੀਲ ਫਿਲਮਾਂ ਹੁੰਦੀਆਂ ਨੇ ਤੇ ਉਹਨਾਂ ਦੇ ਵਿੱਚੋਂ ਬਹੁਤ ਸਾਰੀਆਂ ਫਿਲਮਾਂ ਇਸ ਤਰ੍ਹਾਂ ਦੀਆਂ ਹੁੰਦੀਆਂ ਜਿਨ੍ਹਾਂ ਦੇ ਵਿੱਚ ਬੱਚੇ ਹੁੰਦੇ ਆ। ਮਤਲਬ ਬਹੁਤ ਸਾਰੇ ਲੋਕ ਨੇ ਜਿਹੜੇ ਬੱਚਿਆਂ ਦੀਆਂ ਲੁਕ ਛਿਪ ਕੇ ਉਹਨਾਂ ਵਿਚਾਰਿਆਂ ਦੀ, ਜਿਵੇਂ ਕਈ ਵਾਰ ਉਹ ਨਗਨ ਅਵਸਥਾ 'ਚ ਹੁੰਦੇ ਆ, ਉਹ ਕਦੇ ਵੀ ਹੋ ਸਕਦੇ ਆ, ਨਹਾਉਣ ਦੇ ਟਾਈਮ ਹੋ ਸਕਦੇ ਆ, ਕਿਸੇ ਵੀ ਟਾਈਮ ਹੋ ਸਕਦੇ ਆ, ਉਸ ਤਰ੍ਹਾਂ ਦੀਆਂ ਜਾਂ ਕਿਸੇ ਵੀ ਤਰ੍ਹਾਂ ਦੀਆਂ, ਕਿਸੇ ਵੀ ਟਾਈਮ ਉਹਨਾਂ ਦੇ ਉਹ ਵੀਡੀਓ ਬਣਾਏ ਗਏ ਹੋਣ ਜਾਂ ਉਹਨਾਂ ਦੀਆਂ ਫੋਟੋਆਂ ਖਿੱਚੀਆਂ ਗਈਆਂ ਹੋਣ। ਬਹੁਤ ਤਰ੍ਹਾਂ ਦੇ ਦੁਨੀਆ ਦੇ ਵਿੱਚ ਇਸ ਤਰ੍ਹਾਂ ਦੇ ਲੋਕ ਨੇ ਕਿ ਜਿਹੜੇ ਜਿਨ੍ਹਾਂ ਨੂੰ ਮਤਲਬ ਇੱਕ ਸੈਕਸ਼ੂਅਲ ਪਲੈਜ਼ਰ ਮਿਲਦਾ, ਇੱਕ ਜਿਹੜੀ ਉਹਨਾਂ ਦੀ ਜਿਸਮਾਨੀ ਲੋੜ ਹੈਗੀ ਆ ਕਾਮ ਦੀ, ਉਹ ਬੱਚਿਆਂ ਦੀਆਂ ਇਸ ਤਰ੍ਹਾਂ ਦੀਆਂ ਵੀਡੀਓ ਦੇਖ ਕੇ ਪੂਰੀ ਹੁੰਦੀ ਆ। ਅਜੀਬ ਤਰ੍ਹਾਂ ਦੇ ਲੋਕ ਹੈਗੇ, ਦੁਨੀਆ ਭਾਂਤ ਭਾਂਤ ਦੀ ਆ। ਤੇ ਪਰ ਉਹਦੇ ਅਗੇਂਸਟ ਇੱਕ ਫੈਸਲਾ ਆਇਆ ਬਹੁਤ ਹੀ ਸਖਤ। ਇਹ ਆਇਆ ਇੱਕ ਤਾਂ ਆਪਣੇ ਚੀਫ ਜਸਟਿਸ ਜਿਹੜੇ ਹੈਗੇ ਸੁਪਰੀਮ ਕੋਰਟ ਦੇ ਚੰਦਰਚੂੜ, ਬਹੁਤ ਮਸ਼ਹੂਰ ਨਾਮ ਆ, ਉਹਨਾਂ ਦੇ ਨਾਲ ਜਸਟਿਸ ਜੇ ਬੀ ਪਾਰਦੀਵਾਲਾ, ਬਹੁਤ ਮਸ਼ਹੂਰ, ਬਹੁਤ ਸੀਨੀਅਰ ਜੱਜ ਨੇ ਇਹ ਇੰਡੀਆ ਦੇ, ਸੁਪਰੀਮ ਕੋਰਟ ਦੇ ਜੱਜ ਨੇ ਇਹ ਵੀ। ਤੇ ਇਹਨਾਂ ਦੋਨਾਂ ਨੇ ਫੈਸਲਾ ਲਿਆ ਤੇ ਇਹਦੇ 'ਚ ਹੁਣ ਸਜ਼ਾ ਮੁਕੱਰਰ ਕੀਤੀ ਆ। ਤੇ ਇਹ ਕਿਉਂ ਕਰਨਾ ਪਿਆ, ਪਹਿਲਾਂ ਮੈਂ ਤੁਹਾਨੂੰ ਥੋੜਾ ਉਹ ਦੱਸ ਦਿੰਦਾ। ਪਿਛਲੇ ਸਾਲ ਮਦਰਾਸ ਹਾਈ ਕੋਰਟ ਦੇ ਵਿੱਚ ਇੱਕ ਫੈਸਲਾ ਸੀਗਾ, ਇੱਕ ਮਤਲਬ ਕਿਸੇ crime ਦੇ ਨਾਲ ਰਿਲੇਟਡ ਕਿਸੇ ਇਨਸਾਨ ਦਾ ਸੀਗਾ, ਅਠਾਈ ਸਾਲ ਦਾ ਉਹ ਇਨਸਾਨ ਸੀ, ਚਿੰਨ ਮਦਰਾਸ ਹੀ ਰਹਿਣ ਵਾਲਾ, ਤਾਮਿਲਨਾਡੂ ਦਾ। ਤੇ ਉਹਦੇ ਉੱਪਰ ਦੋਸ਼ ਇਹ ਲੱਗੇ ਸੀਗੇ ਕਿ ਉਹਨੇ ਆਪਣੇ ਫੋਨ ਦੇ ਵਿੱਚ ਇਸੇ ਤਰ੍ਹਾਂ ਦੀਆਂ ਬੱਚਿਆਂ ਦੀਆਂ ਅਸ਼ਲੀਲ ਫੋਟੋਆਂ ਤੇ ਵੀਡੀਓਜ਼ ਡਾਊਨਲੋਡ ਕੀਤੇ। ਪੁਲਿਸ ਨੂੰ ਪਤਾ ਲੱਗਦਾ, ਪੁਲਿਸ ਵਾਲੇ ਉਹਦੇ ਉੱਪਰ ਕੇਸ ਕਰਦੇ ਆ, ਕੇਸ ਕੋਰਟ ਵਿੱਚ ਜਾਂਦਾ, ਮਦਰਾਸ ਹਾਈ ਕੋਰਟ ਤੱਕ ਜਾਂਦਾ। ਪਰ ਇੱਥੇ ਆ ਕੇ ਮਦਰਾਸ ਹਾਈ ਕੋਰਟ ਨੇ ਇੱਕ ਬਹੁਤ ਹੀ ਅਜੀਬ ਤਰ੍ਹਾਂ ਦਾ ਫੈਸਲਾ ਦਿੱਤਾ ਉਸ ਟਾਈਮ। ਤੇ ਉਹ ਫੈਸਲਾ ਇਹ ਸੀਗਾ ਤੇ ਉਹਨਾਂ ਨੇ ਇਹ ਕਿਹਾ ਕਿ ਬੱਚਿਆਂ ਦੀਆਂ ਫੋਟੋਜ਼ ਅਸ਼ਲੀਲ ਨਗਨ ਅਵਸਥਾ ਵਿੱਚ ਜਾਂ ਇਸ ਤਰ੍ਹਾਂ ਜਿਸਮਾਨੀ ਸੰਬੰਧਾਂ ਦੀਆਂ ਫੋਟੋਆਂ ਤੇ ਵੀਡੀਓ ਜੇ ਕੋਈ ਡਾਊਨਲੋਡ ਕਰਦਾ ਜਾਂ ਦੇਖਦਾ ਤਾਂ ਇਹ ਕਿਸੇ ਵੀ ਤਰ੍ਹਾਂ ਦਾ ਜੁਰਮ ਨਹੀਂ ਹੈਗਾ। ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਅਜੀਬ ਗੱਲ ਹੈਗੀ ਹੈ ਕਿ ਇੱਕ ਹਾਈ ਕੋਰਟ ਦੇ ਵਿੱਚ ਜੱਜ ਬੈਠੇ ਆ ਤੇ ਉਹ ਇਸ ਤਰ੍ਹਾਂ ਦਾ ਫੈਸਲਾ ਦੇ ਰਹੇ ਆ। ਤਾਂ ਫਾਈਨਲੀ ਸੁਪਰੀਮ ਕੋਰਟ ਨੇ ਇਸ ਵਾਰ ਹੁਣ ਬਹੁਤ ਸਖਤ ਫੈਸਲਾ ਲਿਆ, ਮਦਰਾਸ ਹਾਈ ਕੋਰਟ ਦੇ ਉਸ ਫੈਸਲੇ ਨੂੰ ਰੱਦ ਕੀਤਾ ਕਿ ਨਹੀਂ, ਤੇ ਇਹਦੇ ਉੱਪਰ ਦੋਸ਼ ਹੁਣ ਤੋਂ ਤੈਅ ਕੀਤੇ ਗਏ ਆ। ਜੋ ਵੀ ਇਨਸਾਨ ਅੱਜ ਤੋਂ ਬਾਅਦ ਇਸ ਤਰ੍ਹਾਂ ਦਾ ਮਟੀਰੀਅਲ ਬੱਚਿਆਂ ਨਾਲ ਰਿਲੇਟਡ ਪੌਰਨ ਕੁਝ ਵੀ ਦੇਖਦਾ ਫੜਿਆ ਜਾਂਦਾ ਵਾ ਕਦੇ ਵੀ, ਤਾਂ ਉਹਦੇ ਉੱਪਰ ਘੱਟ ਤੋਂ ਘੱਟ ਪੰਜ ਹਜ਼ਾਰ ਰੁਪਏ ਦਾ ਜੁਰਮਾਨਾ ਲੱਗੂਗਾ, ਤੇ ਜੇ ਉਹ ਦੁਬਾਰਾ ਦੇਖਿਆ ਜਾਂਦਾ, ਦੁਬਾਰਾ ਫੜਿਆ ਜਾਂਦਾ, ਇਹੋ ਜਿਹਾ ਕੁਝ ਦੇਖਦਾ, ਉਹਦੇ ਉੱਪਰ ਦਸ ਹਜ਼ਾਰ ਦਾ ਜੁਰਮਾਨਾ ਲੱਗੂਗਾ। ਪਰ ਇਹ ਹੈਗਾ ਸਿਰਫ ਦੇਖਣ ਉੱਪਰ, ਇੰਟਰਨੈਟ ਦੇ ਉੱਪਰ ਦੇਖਣ। ਜੇ ਇਸ ਤਰ੍ਹਾਂ ਦਾ ਕੋਈ ਵੀ ਮਟੀਰੀਅਲ ਤੁਹਾਡੇ ਫੋਨ ਦੇ ਵਿੱਚ ਸੇਵ ਹੈਗਾ ਕਿਸੇ ਫਾਈਲ ਦੇ ਵਿੱਚ ਜਾਂ ਤੁਹਾਡੇ ਕੰਪਿਊਟਰ, ਲੈਪਟਾਪ ਕਿਤੇ ਵੀ ਸੇਵ ਮਿਲਦਾ ਵਾ ਪੁਲਿਸ ਵਾਲਿਆਂ ਨੂੰ, ਤਾਂ ਤੁਹਾਨੂੰ ਕਮ ਸੇ ਕਮ ਤਿੰਨ ਤੋਂ ਪੰਜ ਸਾਲ ਦੀ ਸਜ਼ਾ ਵਾ। ਜੇ ਤੁਸੀਂ ਦੂਸਰੀ ਵਾਰ ਫੜੇ ਜਾਂਦੇ ਹੋ ਤਾਂ ਉਹ ਸਜ਼ਾ ਜਿਹੜੀ ਉਹ ਸੱਤ ਸਾਲ ਦੀ ਹੋ ਜਾਣੀ ਆ। ਤੇ ਇੱਕ ਹੋਰ ਚੀਜ਼ ਹੈਗੀ ਆ, ਆਈ ਪੀ ਐਡਰੈਸਸ ਹੁੰਦੇ ਆ, ਹਰ ਕੰਪਿਊਟਰ ਦੇ ਹੁੰਦੇ ਆ, ਤੇ ਵੈਸੇ ਵੀ ਸਾਈਬਰ crime ਸੈੱਲ ਹੁਣ ਇੰਡੀਆ ਦਾ ਕਾਫੀ ਐਕਟਿਵ ਹੈਗਾ। ਈਵਨ ਇਹ ਵੀ ਤੁਸੀਂ ਬਹੁਤ ਵਾਰ ਦੇਖਿਆ ਹੋਊਗਾ ਕਿ ਕਿਸੇ ਦੇ ਬਾਰੇ 'ਚ ਕੋਈ ਪੋਸਟ ਪਾ ਦਿੰਦਾ, ਕੋਈ ਬੰਦਾ ਫੇਸਬੁੱਕ ਤੇ ਪਾ ਦਿੰਦਾ ਜਾਂ ਕਿ ਟਵਿੱਟਰ ਦੇ ਉੱਪਰ ਕੋਈ ਕੁਝ ਲਿਖ ਦਿੰਦਾ, ਕਿਸੇ ਲੀਡਰ ਬਾਰੇ ਲਿਖ ਦਿੰਦਾ, ਤਾਂ ਝੱਟ ਪੁਲਿਸ ਵਾਲਿਆਂ ਨੂੰ ਪਤਾ ਲੱਗ ਜਾਂਦਾ ਤੇ ਉਹਨੂੰ ਫੜਨਾ ਫਿਰ ਵੀ ਔਖਾ ਵਾ। ਪਰ ਇਹ ਚੀਜ਼ਾਂ ਜਦੋਂ ਹੀ ਕੋਈ ਇਨਸਾਨ ਕਰੂਗਾ ਇੰਡੀਆ ਦੇ ਵਿੱਚ ਬੈਠ ਕੇ, ਪੁਲਿਸ ਵਾਲਿਆਂ ਨੂੰ ਜਾਂ ਸਾਈਬਰ ਸੈੱਲ ਵਾਲਿਆਂ ਨੂੰ ਉਸੇ ਟਾਈਮ ਇਹਦਾ ਪਤਾ ਲੱਗ ਜਾਣਾ ਤੇ ਜਿਹੜੀ ਉਹ ਸਜ਼ਾ ਹੈਗੀ ਆ ਉਹ ਮਿਲਣੀ ਆ। ਸੁਪਰੀਮ ਕੋਰਟ ਸਪੈਸ਼ਲੀ ਜਸਟਿਸ ਚੰਦਰਚੂੜ ਤੇ ਪਾਰਦੀਵਾਲਾ ਇੰਨੇ ਸਖਤ ਹੋਏ ਆ, ਉਹਨਾਂ ਨੇ ਅੱਗੇ ਇਹ ਵੀ ਕਹਿਤਾ ਕਿ ਕਿਉਂਕਿ ਭਵਿੱਖ ਦੇ ਵਿੱਚ ਜੇ ਕਿਸੇ ਇਨਸਾਨ ਦੇ ਉੱਪਰ ਇਸ ਤਰ੍ਹਾਂ ਦਾ ਮੁਕੱਦਮਾ ਚੱਲਦਾ ਤਾਂ ਕੋਰਟ ਦੇ ਵਿੱਚ ਕੋਈ ਵੀ ਵਕੀਲ ਜਾਂ ਜੱਜ ਫੈਸਲਾ ਸੁਣਾਉਣ ਦੇ ਵੇਲੇ ਇਹ ਵਰਡ, ਇਹ ਸ਼ਬਦ ਵੀ ਨਹੀਂ ਬੋਲ ਸਕਦਾ ਚਾਈਲਡ ਪੋਰਨੋਗ੍ਰਾਫੀ, ਕਿਉਂਕਿ ਪੋਰਨੋਗ੍ਰਾਫੀ ਹੋ ਗਿਆ ਕਿ ਅਸ਼ਲੀਲ ਸਾਹਿਤ ਜਾਂ ਜੋ ਵੀ ਆਪਾਂ ਦੇ ਇਹੋ ਜਿਹਾ ਕੁਝ ਦੇਖਦੇ ਹਾਂ ਕੁਝ ਵੀ, ਤੇ ਚਾਈਲਡ ਬੱਚੇ, ਇਹ ਦੋਨੇ ਸ਼ਬਦ ਜਿਹੜੇ ਹੈਗੇ ਆ ਇਹ ਇਕੱਠੇ ਨਹੀਂ ਹੋਣੇ ਚਾਹੀਦੇ। ਬੱਚੇ ਅਲੱਗ ਨੇ, ਉਹਨਾਂ ਦੀ ਇੱਕ ਦੁਨੀਆ ਅਲੱਗ ਹੈਗੀ ਆ, ਇਹਨਾਂ ਚੀਜ਼ਾਂ ਦੀ ਦੁਨੀਆ ਇੱਕ ਅਲੱਗ ਆ, ਤੇ ਇਹ ਦੋ ਸ਼ਬਦ ਇਕੱਠੇ ਨਹੀਂ ਹੋਣੇ ਚਾਹੀਦੇ। ਤਾਂ ਇੰਨਾ ਸਖਤ ਰਵੱਈਆ ਆ। ਤਾਂ ਇਹ ਇੱਕ ਬਹੁਤ ਵੱਡੀ ਨਿਊਜ਼ ਆਈ ਆ ਤੇ ਪੌਕਸੋ ਐਕਟ ਦੇ ਤਹਿਤ ਉਹਦੇ ਉੱਪਰ ਬਹੁਤ ਵੱਡਾ ਮਤਲਬ ਆ ਸਾਰਾ ਕੁਝ ਹੋਊਗਾ, ਐਕਟ ਕੀਤਾ ਜਾਊਗਾ ਉਹਦੇ ਉੱਪਰ। ਚੰਗੀ ਨਿਊਜ਼ ਸੀ ਇਹ, ਫਾਈਨਲੀ ਬੜੇ ਟਾਈਮ ਬਾਅਦ ਇੱਕ ਇਹੋ ਜਿਹਾ ਕੁਝ ਆਇਆ, ਕਿਉਂਕਿ ਬਹੁਤ ਸਾਰੇ ਲੋਕ ਨੇ ਜਿਹੜੇ ਇਸ ਤਰ੍ਹਾਂ ਦਾ ਕੰਮ ਕਰਦੇ ਆ, ਤਾਂ ਮੈਨੂੰ ਲੱਗਿਆ ਕਿ ਪਤਾ ਹੋਣੀ ਚਾਹੀਦੀ ਆ, ਅੱਗੇ ਲੋਕਾਂ ਤੱਕ ਇਹਨੂੰ ਪਤਾ ਹੋਣਾ ਚਾਹੀਦਾ, ਜਾਗਰੂਕ ਹੋਣਾ ਚਾਹੀਦਾ। ਤੇ ਇੱਥੇ ਤੁਹਾਨੂੰ ਇਹ ਖਬਰ ਦੱਸਣ ਦਾ ਇੱਕ ਮਕਸਦ ਇਹ ਵੀ ਸੀਗਾ ਕਿ ਬਹੁਤ ਸਾਰੇ ਲੋਕ ਇਸ ਤਰ੍ਹਾਂ ਦੇ ਹੁੰਦੇ ਜਿਹੜੇ ਬੱਚਿਆਂ ਦੀ ਅਲੱਗ-ਅਲੱਗ, ਜਦੋਂ ਉਹਨਾਂ ਨੂੰ ਪਤਾ ਵੀ ਨਹੀਂ ਹੁੰਦਾ ਉਦੋਂ ਉਹਨਾਂ ਦੇ ਵੀਡੀਓਜ਼ ਖਿੱਚ ਲੈਂਦੇ ਆ, ਉਹਨਾਂ ਦੀਆਂ ਫੋਟੋਆਂ ਖਿੱਚ ਲੈਂਦੇ ਆ ਜਾਂ ਇਸ ਤਰ੍ਹਾਂ ਨਾਲ ਉਹਨਾਂ ਨੂੰ ਬਹਿਲਾ ਫੁਸਲਾ ਕੇ ਇੱਧਰ ਉੱਧਰ ਲੈ ਜਾਂਦੇ ਆ। ਤਾਂ ਇਸ ਕਰਕੇ ਆਪਣੇ ਬੱਚਿਆਂ ਦਾ ਹਮੇਸ਼ਾ ਖਿਆਲ ਰੱਖੋ। ਅੱਜ ਦੀਆਂ ਦੋ ਤਿੰਨ ਨਿਊਜ਼ ਹੋਰ ਵੀ ਹੈਗੀਆਂ ਨੇ ਇਸੇ ਤਰ੍ਹਾਂ ਦੀਆਂ, ਜੇ ਹੋ ਸਕਿਆ ਤਾਂ ਉਹ ਮੈਂ ਅੱਜ ਤੁਹਾਨੂੰ ਦੱਸ ਦੂੰਗਾ, ਉਹ ਵੀ ਬੱਚਿਆਂ ਦੇ ਨਾਲ ਰਿਲੇਟਡ ਜੁੜੇ ਹੋਏ ਕ੍ਰਾਈਮਸ ਦੀਆਂ ਨੇ। ਤੇ ਇਹ ਸੀਗੀ ਜੀ ਅੱਜ ਦੀ ਮੇਰੀ ਖਬਰ ਤੇ ਇੰਨਾ ਕੁ ਸੀਗਾ ਮੇਰਾ ਇਹ ਵੀਡੀਓ। ਹੁਣ ਕਦੇ ਮੈਂ ਤੁਹਾਨੂੰ ਫੇਰ ਮਿਲੂੰਗਾ ਕਿਸੇ ਹੋਰ ਵੀਡੀਓ 'ਚ ਕਿਸੇ ਹੋਰ ਖਬਰ ਦੇ ਨਾਲ।